ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, Anmol Sakhiya channel ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਮੋਟੀਵੇਸ਼ਨ ਸਾਖੀ ਲੈ ਕੇ ਹਾਜ਼ਰ ਹਾਂ, ਦੀਪ ਦ੍ਰਿਸ਼ਟੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੀ ਇਹ ਸਾਖੀ ਹੈ। ਦਰਬਾਰ ਸਜਿਆ ਹੋਇਆ ਸੀ। ਸੰਗਤਾਂ ਕੀਰਤਨ ਦਾ ਰਸ ਮਾਣ ਰਹੀਆਂ ਸਨ। ਕੀਰਤਨੀਏ ਇੱਕ ਤੁਕ ਪੜ੍ਹ ਰਹੇ ਸਨ। ਦੁੱਖ ਸੁੱਖ ਦੋਨੋਂ ਸਮ ਕਰ ਜਾਣੇ। ਸ਼ਬਦ ਦੀ ਸਮਾਪਤੀ ਹੋਈ ਤਾਂ ਇੱਕ ਸਿੱਖ ਸੰਗਤ ਵਿੱਚੋਂ ਹੱਥ ਜੋੜ ਕੇ ਖੜਾ ਹੋ ਗਿਆ। ਸਤਿਗੁਰੂ ਜੀ ਨੇ ਪੁੱਛਿਆ, ਗੁਰਮੁਖਾ ਕੀ ਗੱਲ ਹੈ? ਸਿੱਖ ਨੇ ਦੋਨੋਂ ਹੱਥ ਜੋੜ ਕੇ ਆਖਿਆ, ਗੁਰੂ ਜੀ, ਹੁਣੇ ਰਾਗੀ ਸਿੰਘਾਂ ਨੇ ਸ਼ਬਦ ਪੜ੍ਹਿਆ ਹੈ, ਦੁੱਖ ਸੁੱਖ ਸਮ ਕਰ ਜਾਣੇ। ਗੁਰੂ ਜੀ, ਕੋਈ ਐਸਾ ਜੀਵ ਹੈ ਜੋ ਦੁੱਖ ਸੁੱਖ ਨੂੰ ਬਰਾਬਰ ਜਾਣਦਾ ਹੋਵੇ? ਸੰਗਤ ਜੀ, ਸਤਿਗੁਰੂ ਜੀ ਨੇ ਇੱਕ ਪੱਤਰਿਕਾ ਵਿੱਚ ਲਿਖ ਕੇ ਦਿੱਤਾ ਤੇ ਆਖਿਆ ਕਿ ਤੂੰ ਸਾਡੇ ਸਿੱਖ ਭਾਈ ਭਿਖਾਰੀ ਕੋਲ ਲੈ ਜਾ। ਪੱਤਰਿਕਾ ਲੈ ਕੇ ਭਾਈ ਭਿਖਾਰੀ ਜੀ ਦੇ ਪਿੰਡ ਨੂੰ ਤੁਰ ਪਿਆ। ਦੁਪਹਿਰ ਹੋ ਰਹੀ ਸੀ। ਜਿਸ ਵੇਲੇ ਘਰ ਪਹੁੰਚਿਆ, ਡਿਉਢੀ ਵਿੱਚ ਬੀਬੀਆਂ ਸ਼ਾਦੀ ਦੇ ਸ਼ਗਨਾਂ ਵਾਲੇ ਗੀਤ ਗਾ ਰਹੀਆਂ ਸਨ। ਬੜੀਆਂ ਰੌਣਕਾਂ ਲੱਗੀਆਂ ਹੋਈਆਂ ਸੀ। ਇੱਕ ਬੀਬੀ ਨੇ ਉੱਠ ਕੇ ਪੁੱਛਿਆ, ਵੀਰ ਜੀ, ਕਿਸ ਨੂੰ ਮਿਲਣਾ ਜੇ? ਮੈਨੂੰ ਗੁਰੂ ਜੀ ਨੇ ਭੇਜਿਆ ਹੈ, ਭਾਈ ਭਿਖਾਰੀ ਜੀ ਨੂੰ ਮਿਲਣਾ ਹੈ। ਬੀਬੀ ਜੀ ਨੇ ਜਵਾਬ ਦਿੱਤਾ, ਪਿਛਲੇ ਕਮਰੇ ਵਿੱਚ ਬੈਠੇ ਹਨ, ਤੇ ਪਿਛਲੇ ਕਮਰੇ ਤੱਕ ਛੱਡ ਆਈ। ਜਦੋਂ ਸਿੱਖ ਨੇ ਦੇਖਿਆ ਭਾਈ ਭਿਖਾਰੀ ਜੀ ਕਫਨ ਸੀ ਰਹੇ ਸਨ। ਇਹ ਦੇਖ ਕੇ ਸਿੱਖ ਬੜਾ ਪਰੇਸ਼ਾਨ ਹੋ ਗਿਆ। ਭਾਈ ਭਿਖਾਰੀ ਜੀ ਨੇ ਜੀ ਆਇਆਂ ਨੂੰ ਕਿਹਾ, ਪਟਰੀ ਬੈਠਣ ਨੂੰ ਦਿੱਤੀ, ਜਲ ਪਾਣੀ ਪੁੱਛਿਆ। ਗੁਰੂ ਜੀ ਦੀ ਚਿੱਠੀ ਸਿੱਖ ਤੋਂ ਲਈ, ਮੱਥੇ ਤੇ ਲਾਈ। ਸਿੱਖ ਦੇ ਸਿੱਖ ਦੇ ਚਰਨਾਂ ਤੇ ਹੱਥ ਲਾ ਕੇ ਮੱਥੇ ਤੇ ਹੱਥ ਲਾਇਆ ਤੇ ਹਾਲ ਚਾਲ ਪੁੱਛਿਆ। ਸਿੱਖ ਨੇ ਕਿਹਾ, ਭਾਈ ਜੀ, ਪਹਿਲੇ ਮੇਰੀ ਸ਼ੰਕਾ ਦੂਰ ਕਰੋ। ਬਾਹਰ ਬੀਬੀਆਂ ਸ਼ਾਦੀ ਦੇ ਗੀਤ ਗਾ ਰਹੀਆਂ ਹਨ, ਆਪ ਇੱਥੇ ਕਫਨ ਸੀ ਰਹੇ ਹੋ, ਇਹ ਸਮਝ ਨਹੀਂ ਆ ਰਹੀ।
ਭਾਈ ਭਿਖਾਰੀ ਜੀ ਬੋਲੇ, ਸਵੇਰੇ ਸਾਡੇ ਬੇਟੇ ਦੀ ਸ਼ਾਦੀ ਹੈ। ਜਿਸ ਵੇਲੇ ਅਸੀਂ ਡੋਲੀ ਲੈ ਕੇ ਵਾਪਸ ਆਵਾਂਗੇ ਤਾਂ ਸਾਡਾ ਬੇਟਾ ਦਹਿਲੀਜ਼ ਨਾਲ ਅੜ ਕੇ ਡਿੱਗ ਜਾਏਗਾ ਤੇ ਮਰ ਜਾਏਗਾ। ਸ਼ਾਦੀ ਦੀ ਭੀੜ ਵਿੱਚ ਕਫਨ ਸੀਣਾ ਮੁਸ਼ਕਲ ਹੋ ਜਾਵੇਗਾ, ਇਸ ਲਈ ਇਹ ਪਹਿਲੇ ਹੀ ਸੀ ਰਿਹਾ ਹਾਂ। ਸੰਗਤ ਜੀ, ਫਿਰ ਉਸ ਸਮੇਂ ਸਿੱਖ ਬੋਲਿਆ, ਜੇਕਰ ਆਪ ਜੀ ਨੂੰ ਪਤਾ ਹੈ ਕਿ ਬੇਟੇ ਨੇ ਮਰ ਜਾਣਾ ਹੈ ਤਾਂ ਆਪ ਉਸ ਦੀ ਸ਼ਾਦੀ ਕਿਉਂ ਕਰਾ ਰਹੇ ਹੋ? ਬਿਗਾਨੀ ਧੀ ਰੰਡੀ ਜ਼ਰੂਰ ਕਰਨੀ ਹੈ। ਫਿਰ ਸੰਗਤ ਜੀ, ਭਾਈ ਭਿਖਾਰੀ ਜੀ ਬੋਲੇ, ਉਹਨਾਂ ਨੇ ਕਿਹਾ, ਗੁਰੂ ਜੀ ਨੇ ਮੇਰੇ ਤੇ ਕਿਰਪਾ ਕਰਕੇ, ਦਇਆ ਕਰਕੇ ਦਿਵ ਦ੍ਰਿਸ਼ਟੀ ਦੀ ਬਖਸ਼ਿਸ਼ ਕੀਤੀ ਹੋਈ ਹੈ। ਇਸ ਕਾਰਨ ਹੋਣ ਵਾਲੀ ਘਟਨਾ ਦਾ ਮੈਨੂੰ ਪਹਿਲੇ ਹੀ ਪਤਾ ਲੱਗ ਜਾਂਦਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਪਰਮਾਤਮਾ ਦੇ ਲਿਖੇ ਹੋਏ ਲੇਖਾਂ ਵਿੱਚ ਕੋਈ ਦਖਲ ਦੇਵਾਂ। ਪਰਮਾਤਮਾ ਸਾਡੇ ਕੀਤੇ ਹੋਏ ਕਰਮਾਂ ਬਦਲੇ ਵਿੱਚ ਜੋ ਦੁੱਖ ਸੁੱਖ ਲਿਖ ਦਿੰਦੇ ਹਨ, ਉਹ ਸਾਨੂੰ ਹਰ ਹਾਲਤ ਵਿੱਚ ਭੁਗਤਣੇ ਹੀ ਪੈਂਦੇ ਹਨ। ਹੱਸ ਕੇ ਭੁਗਤੀਏ ਜਾਂ ਰੋ ਕੇ ਭੁਗਤੀਏ, ਫਲ ਤਾਂ ਆਪਣੇ ਕਰਮਾਂ ਦੇ ਹੀ ਹਨ। ਫਿਰ ਦੁੱਖ ਤੇ ਸੁੱਖ ਵਿੱਚ ਕੀ ਅੰਤਰ ਹੈ? ਜੀਵਨ ਕਦੀ ਰੁਕਦਾ ਨਹੀਂ, ਚੱਲਦਾ ਹੀ ਰਹਿੰਦਾ ਹੈ। ਸੋ ਜੀਵਨ ਦੇ ਰੰਗਾਂ ਨੂੰ ਅਪਣਾਉਣਾ ਹੀ ਪੈਂਦਾ ਹੈ। ਆਪ ਸਭ ਜਾਣਦੇ ਹੋ, ਗੁਰੂ ਮਰਿਆਦਾ ਅਨੁਸਾਰ ਦੁੱਖ ਹੋਏ ਜਾਂ ਸੁੱਖ, ਅਸੀਂ ਆਨੰਦ ਸਾਹਿਬ ਜੀ ਦਾ ਪਾਠ ਹੀ ਕਰਦੇ ਹਾਂ ਤੇ ਸਰਬੱਤ ਦਾ ਭਲਾ ਹੀ ਮੰਗਦੇ ਹਾਂ। ਸੋ ਸਾਧ ਸੰਗਤ ਜੀ, ਗੁਰਬਾਣੀ ਵਿੱਚ ਵੀ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਦੁੱਖ ਹੋਵੇ, ਸੁੱਖ ਹੋਵੇ, ਹਰ ਵੇਲੇ ਪਰਮਾਤਮਾ ਦਾ ਸ਼ੁਕਰ ਹੀ ਕਰਨਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਜੇਕਰ ਆਪ ਵੀ ਚਾਹੁੰਦੇ ਹੋ ਕਿ ਹਮੇਸ਼ਾ ਸੁੱਖ ਹੀ ਮਿਲਦਾ ਰਹੇ ਤਾਂ ਹਮੇਸ਼ਾ ਸੁੱਖ ਹੀ ਬੀਜੋ, ਕਿਉਂਕਿ ਜੋ ਕੁਝ ਬੀਜਾਂਗੇ ਉਹੀ ਤਾਂ ਪ੍ਰਾਪਤ ਹੋਵੇਗਾ। ਜੇਕਰ ਚਾਹੁੰਦੇ ਹਾਂ ਕਿ ਲੋਕ ਸਾਡੀ ਇੱਜ਼ਤ ਕਰਨ, ਮਿੱਠਾ ਬੋਲਣ, ਸਾਡਾ ਭਲਾ ਸੋਚਣ, ਤਾਂ ਜ਼ਰੂਰੀ ਹੈ ਕਿ ਅਸੀਂ ਵੀ ਸਾਰਿਆਂ ਦੀ ਇੱਜ਼ਤ ਕਰੀਏ, ਮਿੱਠਾ ਬੋਲ ਬੋਲੀਏ ਤੇ ਸਭ ਦਾ ਭਲਾ ਸੋਚੀਏ। ਦੂਸਰਿਆਂ ਦੇ ਦੁੱਖ ਵਿੱਚ ਸ਼ਾਮਲ ਹੋ ਕੇ ਉਹਨਾਂ ਦਾ ਦੁੱਖ ਵੰਡਾਈਏ, ਆਪਣੇ ਕਰਮਾਂ ਵਿੱਚ ਸੁੱਖ ਲਿਖਾਉਣ ਦਾ ਯਤਨ ਕਰੀਏ।
ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਸੋ ਸਾਧ ਸੰਗਤ ਜੀ, ਜੋ ਜੀਵ ਪਰਮਾਤਮਾ ਦੇ ਬਣਾਏ ਹੋਏ ਜੀਵਾਂ ਦੇ ਦੁੱਖਾਂ ਨੂੰ ਦੂਰ ਕਰਨ ਵਿੱਚ ਸਹਾਇਕ ਹੁੰਦੇ ਹਨ, ਉਹਨਾਂ ਜੀਵਾਂ ਦੇ ਕਰਮਾਂ ਵਿੱਚ ਪਰਮਾਤਮਾ ਸੁੱਖ ਲਿਖ ਦਿੰਦੇ ਹਨ। ਪਰਮਾਤਮਾ ਸਾਰੇ ਜੀਵਾਂ ਅੰਦਰ ਵਸਦਾ ਹੈ। ਕਿਸੇ ਵੀ ਜੀਵ ਦੀ ਸੇਵਾ ਕਰਨੀ ਪਰਮਾਤਮਾ ਦੀ ਸੇਵਾ ਕਰਨੀ ਹੁੰਦੀ ਹੈ। ਪਰਮਾਤਮਾ ਦੀ ਖੁਸ਼ੀ ਮਿਲ ਜਾਵੇ ਤਾਂ ਲੋਕ ਸੁਖੀਏ ਪਰਲੋਕ ਸੁਹੇਲੇ, ਜੀਵਨ ਹੀ ਸਫਲ ਹੋ ਜਾਵੇਗਾ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।